ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇੱਕ 18 ਸਾਲ ਦੀ ਲੜਕੀ ਤੋਂ, ਜਿਹਦਾ ਹਾਲੇ ਕਾਲਜ ਵਿੱਚ ਫਸਟ ਈਅਰ ਹੁੰਦਾ ਆ। ਕੁੜੀ ਘਰ ਤੋਂ ਕਾਲਜ ਲਈ ਨਿਕਲਦੀ ਹੈ ਤੇ ਜਦੋਂ ਕਾਲਜ ਦੇ ਨੇੜੇ ਪਹੁੰਚਦੀ ਹੈ ਤਾਂ ਉਹਨੂੰ ਇੱਕ ਲੜਕਾ ਹੈ ਜਿਹੜਾ ਉੱਥੇ ਰੋਕ ਲੈਂਦਾ ਆ, ਉਹਦੇ ਨਾਲ ਗੱਲਾਂ ਬਾਤਾਂ ਕਰਦਾ ਆ। ਤੇ ਉਹ ਜਦੋਂ ਗੱਲਬਾਤ ਕਰ ਰਹੇ ਹੁੰਦੇ ਆ ਤਾਂ ਕੁੜੀ ਦਾ ਜਿਹੜਾ ਪਿਤਾ ਹੁੰਦਾ ਆ, ਉਹਨਾਂ ਦੋਨਾਂ ਨੂੰ ਵੇਖ ਲੈਂਦਾ ਆ। ਹੁਣ ਕੁੜੀ ਦੇ ਜਿਹੜੇ ਪਿਤਾ ਹੁੰਦੇ ਆ, ਉਹਨਾਂ ਨੂੰ ਬਹੁਤ ਅਜੀਬ ਲੱਗਦਾ ਆ ਕਿ ਕਾਲਜ ਦਾ ਟਾਈਮ ਆ ਤੇ ਦੋਨੋਂ ਇੱਥੇ ਗੱਲਾਂ ਕਰ ਰਹੇ ਆ। ਤਾਂ ਹੁਣ ਉਹ ਕੀ ਕਰਦੇ, ਉੱਥੋਂ ਚਲੇ ਜਾਂਦੇ ਆ। ਹੁਣ ਦੂਜੇ ਦਿਨ ਆਪਣੀ ਬੇਟੀ ਦਾ ਫਿਰ ਤੋਂ ਪਿੱਛਾ ਕਰਦੇ ਆ ਤਾਂ ਵੇਖਦੇ ਆ ਉਹ ਮੁੰਡਾ ਅੱਜ ਫਿਰ ਉਹਨੂੰ ਰੋਕਦਾ ਆ, ਫਿਰ ਇਹ ਦੋਨੋਂ ਗੱਲਾਂ ਕਰਦੇ ਆ। ਤੇ ਹੁਣ ਅੱਜ ਲੜਕੀ ਦੇ ਪਿਤਾ ਨੂੰ ਬਹੁਤ ਗੁੱਸਾ ਆਉਂਦਾ ਆ। ਉਹ ਕਾਲਜ ਜਾਂਦਾ ਆ, ਕਾਲਜ ਜਾ ਕੇ ਉਸ ਲੜਕੇ ਦੀ ਹੈ ਜਿਹੜੀ ਉਹ ਕੰਪਲੇਂਟ ਕਰਦਾ ਆ। ਤੇ ਹੁਣ ਜਿਹੜੇ ਕਾਲਜ ਵਾਲੇ ਹੁੰਦੇ ਆ, ਉਹ ਲੜਕੇ ਨੂੰ ਬਹੁਤ ਡਾਂਟ ਲਾਉਂਦੇ ਆ, ਬਹੁਤ ਉੱਤੇ ਗੁੱਸਾ ਕਰਦੇ ਆ ਕਿ ਅਸੀਂ ਤੈਨੂੰ ਇੱਥੋਂ ਕੱਢ ਦੇਵਾਂਗੇ, ਇਹ ਫਸਟ ਵਾਰਨਿੰਗ ਹੈ ਤੇਰੇ ਲਈ, ਫਸਟ ਤੇ ਲਾਸਟ। ਹੁਣ ਇਸ ਤੋਂ ਬਾਅਦ ਅਸੀਂ ਕੁਝ ਨਹੀਂ ਸੁਣਾਂਗੇ, ਅਸੀਂ ਤੈਨੂੰ ਇਸ ਕਾਲਜ ਤੋਂ ਕੱਢ ਦੇਵਾਂਗੇ। ਤੇ ਹੁਣ ਇੱਥੇ ਉਹਦੇ ਪਿਤਾ ਨੂੰ ਵੀ ਬੁਲਾ ਕੇ ਉਹਨਾਂ ਨੂੰ ਵੀ ਕਿਹਾ ਜਾਂਦਾ ਆ ਕਿ ਆਪਣੇ ਬੇਟੇ ਨੂੰ ਸਮਝਾ ਲਓ, ਨਹੀਂ ਤਾਂ ਅਗਲੀ ਵਾਰ ਇਹਨੇ ਐਵੇਂ ਦਾ ਕੁਝ ਕੀਤਾ ਤਾਂ ਅਸੀਂ ਕਾਲਜ ਤੈਨੂੰ ਬਾਹਰ ਕੱਢ ਦੇਣਾ ਆ। ਹੁਣ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਇਸ ਜਿਹੜੇ ਇਹਨੇ ਦੋ ਕਤਲ ਕੀਤੇ ਹੁੰਦੇ ਆ ਇਸ ਲੜਕੇ ਨੇ। ਤੇ ਕੀ ਸੀਗੀ ਇਹ ਪੂਰੀ ਕਹਾਣੀ, ਉਹ ਸੁਣਾਉਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਆ। ਤੇ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਵੱਧਦੇ ਹਾਂ ਅੱਜ ਦੀ ਕਹਾਣੀ ਵੱਲ। ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਹਰਿਆਣਾ ਦੇ ਸਿਰਸਾ ਤੋਂ, ਸਿਰਸਾ ਜ਼ਿਲ੍ਹੇ ਤੋਂ। ਇੱਥੋਂ ਦਾ ਇੱਕ ਪਿੰਡ ਪੈਂਦਾ ਆ ਗਿੱਦੜਖੇੜਾ, ਤੇ ਇਸ ਪਿੰਡ ਦੇ ਵਿੱਚ ਇੱਕ ਫੈਮਿਲੀ ਰਹਿੰਦੀ ਹੁੰਦੀ ਹੈ, ਜਸਵੰਤ ਸਿੰਘ ਹੁਣਾਂ ਦੀ ਫੈਮਿਲੀ। ਜਸਵੰਤ ਸਿੰਘ ਘਰ ਦੇ ਵੱਡੇ ਹੁੰਦੇ ਆ, ਇਹਨਾਂ ਦੀ ਉਮਰ ਹੁੰਦੀ ਹੈ 40 ਸਾਲ ਤੇ ਇਹਨਾਂ ਦੀ ਵਾਈਫ ਸੀਗੀ, ਉਹਨਾਂ ਦਾ ਨਾਮ ਹੁੰਦਾ ਆ ਮਲਕੀਤ ਕੌਰ, ਜਿਨ੍ਹਾਂ ਦੀ ਉਮਰ ਹੁੰਦੀ ਹੈ 38 ਸਾਲ। ਤੇ ਇਹਨਾਂ ਦਾ ਇੱਕੋ ਇੱਕ ਬੇਟਾ ਸੀਗਾ, ਇਹਨਾਂ ਦਾ ਕੋਈ ਹੋਰ ਬੱਚਾ ਨਹੀਂ ਸੀ। ਇਹਨਾਂ ਦਾ ਇਕਲੌਤਾ ਬੇਟਾ ਹੁੰਦਾ ਆ ਹਰਪਾਲ, ਜਿਹਦੀ ਉਮਰ ਸੀਗੀ 18 ਸਾਲ, ਜੋ ਕਿ ਕਾਲਜ ਜਾਂਦਾ ਸੀਗਾ, ਹਾਲੇ ਫਸਟ ਈਅਰ ਦਾ ਸਟੂਡੈਂਟ ਸੀ। ਹੁਣ ਕੀ ਹੁੰਦਾ ਆ, ਦਿਨ ਆਉਂਦਾ ਆ 25 ਸਤੰਬਰ 2024 ਦਾ, ਸਵੇਰੇ 4 ਵਜੇ ਦਾ ਸਮਾਂ ਹੁੰਦਾ ਆ ਤੇ ਇਹ ਜਸਵੰਤ ਸਿੰਘ ਦਾ ਬੇਟਾ ਹਰਪਾਲ ਸਿੰਘ ਆਪਣੇ ਘਰ ਦੀ ਦੀਵਾਰ ਟੱਪ ਕੇ ਦੂਜੇ ਘਰ 'ਚ ਜਾਂਦਾ ਹੈ, ਜੋ ਇਹਨਾਂ ਦੇ ਤਾਇਆ ਜੀ ਦਾ ਘਰ ਹੁੰਦਾ ਆ। ਇਹ ਜਸਵੰਤ ਸਿੰਘ ਤੇ ਜਿਹੜਾ ਇਹਨਾਂ ਦਾ ਵੱਡਾ ਭਰਾ ਹੁੰਦਾ ਆ, ਉਹਨਾਂ ਦੇ ਘਰ ਹੈ ਜਿਹੜੇ ਆਪਸ 'ਚ ਜੁੜੇ ਹੁੰਦੇ ਆ। ਤਾਂ ਹੁਣ ਇਹ ਹਰਪਾਲ ਤਕਰੀਬਨ ਸਵੇਰੇ 4 ਵਜੇ ਦਾ ਸਮਾਂ ਹੁੰਦਾ ਹੈ ਜਦੋਂ ਆਪਣੇ ਘਰ ਦੀ ਕੰਧ ਟੱਪ ਕੇ ਆਪਣੇ ਤਾਇਆ ਜੀ ਦੇ ਘਰ 'ਚ ਜਾਂਦਾ ਆ ਤੇ ਤਾਇਆ ਜੀ ਨੂੰ ਕਹਿੰਦਾ ਹੈ ਕਿ ਸਾਡੇ ਘਰ 'ਚ ਦੋ ਬਦਮਾਸ਼ ਆ ਗਏ ਆ, ਉਹਨਾਂ ਕੋਲੇ ਹਥਿਆਰ ਆ ਤੇ ਉਹ ਮੇਰੇ ਮਾਪਿਆਂ ਨੂੰ ਮਾਰ ਦੇਣਗੇ, ਤੁਸੀਂ ਜਲਦੀ ਮੇਰੇ ਘਰ ਚੱਲੋ। ਹੁਣ ਜਿਹੜਾ ਉਹਨਾਂ ਦੇ ਤਾਇਆ ਜੀ ਹੁੰਦੇ ਆ, ਉਹਨਾਂ ਦਾ ਨਾਮ ਹੁੰਦਾ ਹੈ ਰਾਮ ਸਿੰਘ। ਉਹਨਾਂ ਨੂੰ ਲੱਗਦਾ ਆ ਕਿ ਕਿਤੇ ਕੋਈ ਅਣਹੋਣੀ ਨਾ ਹੋ ਜਾਏ।
ਹੁਣ ਉਹ ਕੀ ਕਰਦੇ ਆ, ਉਹ ਰੌਲਾ ਪਾ ਦਿੰਦੇ ਆ ਤਾਂ ਕਿ ਪਿੰਡ ਵਾਲੇ ਇਕੱਠੇ ਹੋ ਜਾਣ, ਜਿਹਦੇ ਕਰਕੇ ਬਦਮਾਸ਼ ਡਰ ਕੇ ਘਰ ਤੋਂ ਭੱਜ ਜਾਣ। ਹੁਣ ਉਹ ਕੀ ਕਰਦੇ ਆ, ਰੌਲਾ ਪਾਉਂਦੇ ਆ। ਜਦੋਂ ਪਿੰਡ ਵਾਲੇ ਇਕੱਠੇ ਹੋ ਜਾਂਦੇ ਆ, ਸਵੇਰੇ 4 ਵਜੇ ਦਾ ਸਮਾਂ ਹੁੰਦਾ ਹੈ, ਕੁਝ ਲੋਕ ਜਾਗ ਰਹੇ ਹੁੰਦੇ ਆ ਤੇ ਕੁਝ ਜਿਹੜੇ ਸੁੱਤੇ ਹੁੰਦੇ ਆ ਉਹ ਵੀ ਉਹਦੀ ਆਵਾਜ਼ ਸੁਣ ਕੇ ਹੈ ਜਿਹੜਾ ਉਹ ਇਕੱਠੇ ਹੋ ਕੇ ਸਾਰੇ ਆ ਜਾਂਦੇ ਆ। ਹੁਣ ਜਦੋਂ ਸਾਰੇ ਇਕੱਠੇ ਹੋ ਕੇ ਆ ਜਾਂਦੇ ਆ, ਉਹ ਕੀ ਵੇਖਦੇ ਆ ਕਿ ਜਸਵੰਤ ਸਿੰਘ ਦੇ ਘਰ ਦੇ ਵਿੱਚ ਅੱਗ ਲੱਗੀ ਹੋਈ ਸੀ। ਹੁਣ ਇਹ ਜਿਹੜੀ ਉਹਦੇ ਘਰ ਦੇ ਵਿੱਚ ਅੱਗ ਲੱਗੀ ਹੁੰਦੀ ਹੈ, ਹੁਣ ਉਹ ਜਦੋਂ ਵੇਖਦੇ ਹੈ ਤਾਂ ਕਿਸੇ ਦੇ ਵੀ ਹਿੰਮਤ ਨਹੀਂ ਪੈਂਦੀ ਅੰਦਰ ਜਾਣ ਦੀ। ਉਹਨਾਂ ਨੂੰ ਇਹੀ ਡਰ ਹੁੰਦਾ ਹੈ ਕਿ ਕਿਤੇ ਬਦਮਾਸ਼ ਹਾਲੇ ਵੀ ਅੰਦਰ ਨਾ ਹੋਣ, ਕਿਉਂਕਿ ਸਾਰੇ ਡਰੇ ਹੋਏ ਸੀ। ਹੁਣ ਇਸ ਤੋਂ ਬਾਅਦ ਕੀ ਕਰਦੇ ਆ ਉਹ ਸਾਰੇ ਕਿ ਉਹਨਾਂ 'ਚੋਂ ਕੁਝ ਲੋਕ ਹਿੰਮਤ ਕਰਕੇ ਉਸ ਘਰ ਦੇ ਅੰਦਰ ਜਾਂਦੇ ਆ, ਤਾਂ ਜਦੋਂ ਅੰਦਰ ਜਾ ਕੇ ਵੇਖਦੇ ਆ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਆ। ਹਾਲਾਂਕਿ ਉਸ ਟਾਈਮ ਘਰ 'ਚ ਕੋਈ ਬਦਮਾਸ਼ ਨਹੀਂ ਹੁੰਦਾ, ਪਰ ਉਹ ਜਦੋਂ ਅੰਦਰ ਜਾਂਦੇ ਆ ਤਾਂ ਉਹ ਲਾਸ਼ਾਂ ਵੇਖਦੇ ਆ, ਦੋ ਲਾਸ਼ਾਂ, ਜਸਵੰਤ ਸਿੰਘ ਤੇ ਉਹਨਾਂ ਦੀ ਵਾਈਫ ਦੀ। ਤੇ ਦੋਨੋਂ ਹੀ ਲਾਸ਼ਾਂ ਸੀਗੀਆਂ ਜਿਹੜੀਆਂ ਉਹ 90% ਤੱਕ ਜਲ ਚੁੱਕੀਆਂ ਸੀਗੀਆਂ, ਉਹਨਾਂ ਦੇ ਵਿੱਚ ਕੁਝ ਨਹੀਂ ਸੀ। ਹੁਣ ਉਹ ਕੀ ਕਰਦੇ ਆ, ਇੱਥੇ ਹੀ ਮੌਕੇ 'ਤੇ ਪੁਲਿਸ ਨੂੰ ਫੋਨ ਕੀਤਾ ਜਾਂਦਾ ਆ। ਪੁਲਿਸ ਵੀ ਹੈ ਜਿਹੜੀ ਉਹ ਮੌਕੇ 'ਤੇ ਪਹੁੰਚਦੀ ਹੈ ਤੇ ਜਦੋਂ ਪੁਲਿਸ ਪਹੁੰਚਦੀ ਹੈ ਤਾਂ ਉਹ ਇਹਨਾਂ ਨੂੰ ਜਿਹੜੀਆਂ ਡੈੱਡ ਬੋਡੀ ਹੁੰਦੀਆਂ ਆ ਉਹਨਾਂ ਨੂੰ ਲੈ ਕੇ ਜਿਹੜਾ ਉਹ ਹਸਪੀਟਲ ਲਈ ਭੇਜਿਆ ਜਾਂਦਾ ਆ। ਹਸਪੀਟਲ 'ਚ ਜਦੋਂ ਪੋਸਟਮਾਰਟਮ ਹੁੰਦਾ ਆ ਤਾਂ ਉਹਦੇ 'ਚ ਬੜੇ ਚੌਂਕਾਉਣ ਵਾਲੇ ਖੁਲਾਸੇ ਹੁੰਦੇ ਆ। ਹੁਣ ਉਹਦੇ ਵਿੱਚ ਕੀ ਸੀਗਾ, ਜਦੋਂ ਪੋਸਟਮਾਰਟਮ ਹੁੰਦਾ ਆ ਉਹਨਾਂ ਦੇ ਸਿਰ ਦੇ ਉੱਪਰ ਉੱਦਾਂ ਸੱਟ ਦੇ ਨਿਸ਼ਾਨ ਹੁੰਦੇ ਆ ਕਿ ਇਹਨਾਂ ਦਾ ਕਿਸੇ ਭਾਰੀ ਚੀਜ਼ ਦੇ ਨਾਲ ਇਹਨਾਂ ਦਾ ਮਰਡਰ ਕੀਤਾ ਗਿਆ ਆ, ਕਿ ਇਹਨਾਂ ਨੂੰ ਕਿਸੇ ਭਾਰੀ ਚੀਜ਼ ਦੇ ਨਾਲ ਮਾਰਿਆ ਗਿਆ ਆ। ਤਾਂ ਹੁਣ ਪੁਲਿਸ ਵਾਲਿਆਂ ਦੇ ਕੋਲ ਇਹ ਸਵਾਲ ਖੜ੍ਹਾ ਹੋ ਜਾਂਦਾ ਆ ਕਿ ਜੇਕਰ ਇਹਨਾਂ ਨੂੰ ਜਾਨ ਤੋਂ ਹੀ ਮਾਰਨਾ ਸੀ, ਉਹ ਤਾਂ ਇਹ ਪਹਿਲਾਂ ਹੀ ਮਰ ਚੁੱਕੇ ਸੀਗੇ, ਫਿਰ ਇਹਨਾਂ ਨੂੰ ਸਾੜਨ ਦੀ ਕੀ ਲੋੜ ਸੀਗੀ? ਹੁਣ ਇੱਕ ਦੂਜੀ ਗੱਲ ਇਹ ਵੀ ਸੀਗੀ ਕਿ ਘਰ ਦਾ ਜਿੰਨਾ ਵੀ ਸਮਾਨ ਸੀਗਾ, ਜਦੋਂ ਸਾਰਾ ਵੇਖਿਆ ਗਿਆ, ਸਾਰਾ ਖਿਲਰਿਆ ਹੋਇਆ ਸੀਗਾ ਘਰ ਦੇ ਵਿੱਚ। ਪਰ ਜਿਹੜੇ ਉਹ ਬਦਮਾਸ਼ ਆਏ ਸੀਗੇ, ਅਗਰ ਉਹ ਲੁੱਟ ਖੋਹ ਦੇ ਮਕਸਦ ਦੇ ਨਾਲ ਆਏ ਹੁੰਦੇ ਤਾਂ ਉਹ ਘਰ ਤੋਂ ਕੋਈ ਸਮਾਨ ਤਾਂ ਲੈ ਕੇ ਜਾਂਦੇ, ਪਰ ਘਰ ਦਾ ਸਮਾਨ ਉਵੇਂ ਦਾ ਉਵੇਂ ਉੱਥੇ ਪਿਆ ਹੁੰਦਾ ਆ। ਹਾਂ, ਉਹ ਘਰ ਦੇ ਵਿੱਚ ਇੱਧਰ ਉੱਧਰ ਪਿਆ ਹੁੰਦਾ ਆ, ਪਰ ਉਹਨਾਂ ਨੇ ਉੱਥੋਂ ਚੋਰੀ ਕੁਝ ਨਹੀਂ ਕੀਤਾ ਹੁੰਦਾ। ਤਾਂ ਹੁਣ ਇੱਥੇ ਪੁਲਿਸ ਵਾਲਿਆਂ ਨੂੰ ਸ਼ੱਕ ਹੁੰਦਾ ਆ। ਹੁਣ ਉਹ ਹਰਪਾਲ ਨੂੰ ਪੁੱਛਦੇ ਆ ਤਾਂ ਫਿਰ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਇਕਲੌਤਾ ਬੇਟਾ ਹੈ, ਹਾਲੇ ਸਦਮੇ ਵਿੱਚ ਹੋਏਗਾ। ਫਿਰ ਉਹ ਕੁਝ ਦਿਨ ਠਹਿਰਦੇ ਆ, ਕੁਝ ਦਿਨ ਠਹਿਰਨ ਤੋਂ ਬਾਅਦ ਫਿਰ ਤੋਂ ਉਹ ਪੁੱਛਤਾਛ ਸ਼ੁਰੂ ਕਰਦੇ ਆ। ਹੁਣ ਉਹਨਾਂ ਨੂੰ ਹਰਪਾਲ 'ਤੇ ਵੀ ਥੋੜ੍ਹਾ ਥੋੜ੍ਹਾ ਡਾਊਟ ਹੁੰਦਾ ਆ। ਹੁਣ ਪੁਲਿਸ ਵਾਲੇ ਹਾਲੇ ਜਿਹੜੇ ਕਿ ਹਾਲੇ ਤੱਕ ਉਹ ਤੋਂ ਪਿਆਰ ਨਾਲ ਪੁੱਛ ਰਹੇ ਹੁੰਦੇ ਆ, ਉਹਨੂੰ ਥੋੜ੍ਹੀ ਸਖਤੀ ਵਰਤਦੇ ਆ। ਤੇ ਜਦੋਂ ਉਹ ਸਖਤੀ ਵਰਤਦੇ ਆ ਤਾਂ ਫਿਰ ਇੱਥੇ ਹਰਪਾਲ ਟੁੱਟਦਾ ਆ। ਹੁਣ ਉਹ ਪੂਰੀ ਘਟਨਾ ਦੇ ਬਾਰੇ ਦੱਸਦਾ ਆ ਕਿ ਉਹਨੇ ਇਹ ਸਭ ਕੁਝ ਕਿਉਂ ਕੀਤਾ, ਉਹਨੇ ਆਪਣੇ ਮਾਂ-ਪਿਓ ਦਾ ਕਤਲ ਕਿਉਂ ਕੀਤਾ। ਤੇ ਹੁਣ ਉਹ ਕੀ ਦੱਸਦਾ ਆ ਪੁਲਿਸ ਨੂੰ ਇੱਕ ਸਾਲ ਪਹਿਲਾਂ ਦੀ ਗੱਲ ਸੀਗੀ, ਉਹ ਇੱਕ ਲੜਕੀ ਨੂੰ ਪਿਆਰ ਕਰਦਾ ਹੁੰਦਾ ਆ। ਜਿਸ ਲੜਕੀ ਦਾ ਜ਼ਿਕਰ ਅਸੀਂ ਇਸ ਕਹਾਣੀ ਦੀ ਸਟਾਰਟਿੰਗ ਵਿੱਚ ਕੀਤਾ ਸੀਗਾ, ਉਸੇ ਲੜਕੀ ਨਾਲ ਹੀ ਇਹ ਪਿਆਰ ਕਰਦਾ ਸੀਗਾ। ਤੇ ਜਦੋਂ ਇਹ ਕਾਲਜ ਜਾਂਦਾ ਸੀਗਾ ਤਾਂ ਦੋਨੋਂ ਇੱਕ ਦੂਸਰੇ ਦੇ ਨਾਲ ਗੱਲਾਂ ਬਾਤਾਂ ਕਰਦੇ ਸੀਗੇ ਉੱਥੇ ਖੜ੍ਹੇ ਹੋ ਕੇ, ਤੇ ਲੜਕੀ ਦੇ ਪਿਤਾ ਨੂੰ ਸ਼ੱਕ ਹੋ ਗਿਆ ਤੇ ਜਦੋਂ ਉਹਨੇ ਕਾਲਜ ਵਿੱਚ ਜਾ ਕੇ ਕੰਪਲੇਂਟ ਕੀਤੀ ਤਾਂ ਹੁਣ ਇੱਥੇ ਹਰਪਾਲ ਹੁੰਦਾ ਹੈ, ਹਰਪਾਲ ਦੇ ਪਿਤਾ ਨੂੰ ਵੀ ਬੁਲਾਇਆ ਜਾਂਦਾ ਹੈ ਕਾਲਜ ਵਿੱਚ ਦੱਸਣ ਲਈ ਕਿ ਤੁਹਾਡੇ ਜਿਹੜਾ ਬੇਟਾ ਆ ਉਹਨੇ ਆਹ ਹਰਕਤ ਕੀਤੀ ਆ, ਉਹਨੂੰ ਸਮਝਾ ਲਓ, ਨਹੀਂ ਤਾਂ ਅਸੀਂ ਕਾਲਜ ਵਿੱਚ ਉਹਦਾ ਨਾਮ ਹੈ ਜੋ ਕੱਟ ਦੇਵਾਂਗੇ, ਅਸੀਂ ਇਹਨੂੰ ਕਾਲਜ ਵਿੱਚ ਨਹੀਂ ਰੱਖਾਂਗੇ। ਹੁਣ ਹਰਪਾਲ ਦੇ ਪਿਤਾ ਨੂੰ ਬਹੁਤ ਗੁੱਸਾ ਆਉਂਦਾ ਆ ਕਿ ਇਹਨੇ ਸਾਡਾ ਜਿਹੜਾ ਸਿਰ ਨੀਵਾਂ ਕਰਵਾ ਦਿੱਤਾ ਸਾਰਿਆਂ ਦੇ ਸਾਹਮਣੇ। ਹੁਣ ਉਹ ਕੀ ਕਰਦੇ, ਹਰਪਾਲ ਨੂੰ ਬਹੁਤ ਗੁੱਸੇ ਹੁੰਦੇ ਆ। ਹੁਣ ਲਗਾਤਾਰ 2 ਮਹੀਨੇ ਉਹਨਾਂ ਦੇ ਘਰ ਦੇ ਵਿੱਚ ਆਹੀ ਸਭ ਕੁਝ ਚੱਲਦਾ ਰਿਹਾ। ਹਰ ਵੇਲੇ ਹਰਪਾਲ ਨੂੰ ਉਹ ਗਾਲਾਂ ਕੱਢਦੇ ਆ, ਗੱਲ-ਗੱਲ ਤੇ ਉਹਨੂੰ ਸੁਣਾਉਂਦੇ ਸੀਗੇ। ਮਾਪਿਆਂ ਨੂੰ ਫਿਕਰ ਵੀ ਸੀਗੀ, ਉਹਨਾਂ ਦਾ ਇਕਲੌਤਾ ਬੇਟਾ ਸੀਗਾ ਤੇ ਹਾਲੇ ਜਿਹਨੇ ਆਪਣਾ ਕਰੀਅਰ ਬਣਾਉਣਾ ਸੀਗਾ, ਉਹਨਾਂ ਨੂੰ ਚਿੰਤਾ ਸੀਗੀ ਕਿ ਆਪਣੇ ਪੈਰਾਂ ਤੇ ਹਾਲੇ ਖੜ੍ਹਾ ਹੋਏ ਪਹਿਲਾਂ, ਫਿਰ ਇਹ ਸਾਰੇ ਕੰਮ ਉਹ ਕਰੇ। ਤਾਂ ਹੁਣ ਇੱਥੇ ਹਰਪਾਲ ਸੀਗਾ ਜਿਹੜਾ, ਉਹਦਾ ਬਚਪਨਾ ਹੁੰਦਾ ਹੈ, ਉਹਨੂੰ ਬਹੁਤ ਗੁੱਸਾ ਆਉਂਦਾ ਹੈ ਕਿ ਮੇਰੇ ਮਾਤਾ ਪਿਤਾ ਹੈ ਜੋ ਮੈਨੂੰ ਗੱਲ-ਗੱਲ ਤੇ ਸੁਣਾਉਂਦੇ ਆ। ਹੁਣ ਘਰ 'ਚ ਕੋਈ ਵੀ ਗੱਲ ਹੁੰਦੀ ਤਾਂ ਉਸ ਨੂੰ ਇਸ ਗੱਲ ਦੇ ਨਾਲ ਜੋੜ ਦਿੱਤਾ ਜਾਂਦਾ। ਹੁਣ ਇਸੇ ਕਾਰਨ ਹੀ ਹੈ ਜੋ ਘਰ ਦਾ ਮਾਹੌਲ ਹੈ ਜਿਹੜਾ ਖਰਾਬ ਹੋਣਾ ਸ਼ੁਰੂ ਹੋ ਗਿਆ। ਹੁਣ ਕੋਈ ਵੀ ਗੱਲ ਹੁੰਦੀ ਤਾਂ ਘਰ 'ਚ ਬਹੁਤ ਜ਼ਿਆਦਾ ਕਲੇਸ਼ ਹੁੰਦਾ। ਤਾਂ ਹੁਣ ਇੱਥੇ ਮਾਂ-ਪਿਓ ਦੀ ਗਲਤੀ ਇਹ ਸੀਗੀ ਕਿ ਉਹਨਾਂ ਨੂੰ ਉਹਦੇ ਨਾਲ, ਹਰਪਾਲ ਦੇ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਸੀ, ਉਹਨੂੰ ਬੈਠ ਕੇ ਸਮਝਾਉਣਾ ਚਾਹੀਦਾ ਸੀਗਾ ਕਿ ਤੂੰ ਇਹ ਸਭ ਕੁਝ ਗਲਤ ਕੀਤਾ ਆ, ਇਹ ਸਹੀ ਨਹੀਂ, ਤੂੰ ਆਪਣੇ ਕਰੀਅਰ ਵੱਲ ਧਿਆਨ ਦੇ। ਤਾਂ ਹੁਣ ਉਹਨਾਂ ਨੇ ਵੀ ਇਹ ਨਹੀਂ ਕੀਤਾ, ਉਹਨਾਂ ਨੇ ਵੀ ਗੱਲ-ਗੱਲ 'ਤੇ ਹੈ ਜੋ ਉਹਨੂੰ ਟੌਰਚਰ ਕਰਨਾ ਸ਼ੁਰੂ ਕਰਤਾ। ਤਾਂ ਹੁਣ ਹਰਪਾਲ ਦਾ ਵੀ ਬਚਪਨਾ ਸੀਗਾ, ਉਹ ਵੀ ਇਸ ਗੱਲ ਨੂੰ ਨਹੀਂ ਸਮਝ ਸਕਿਆ ਕਿ ਮੇਰੇ ਮਾਂ-ਪਿਓ ਮੇਰੇ ਚੰਗੇ ਲਈ ਇਹ ਸਭ ਕੁਝ ਕਹਿ ਰਹੇ ਆ। ਹੁਣ ਉਹ ਆਪਣੇ ਮਾਂ-ਪਿਓ ਨੂੰ ਖਤਮ ਕਰਨ ਦੀਆਂ ਪਲੈਨਿੰਗਾਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਆ ਤੇ ਉਹ ਕੀ ਕਰਦਾ ਆ ਕਿ ਔਨਲਾਈਨ ਨਸ਼ੇ ਦੀਆਂ ਗੋਲੀਆਂ ਮੰਗਵਾਉਂਦਾ ਆ ਤੇ ਨਸ਼ੇ ਦੀਆਂ ਗੋਲੀਆਂ ਮੰਗਵਾ ਕੇ ਇੱਕ ਰਾਤ ਜਦੋਂ ਸਾਰੇ ਬੈਠੇ ਹੁੰਦੇ ਆ, ਖਾਣਾ ਖਾ ਲਿਆ ਹੁੰਦਾ ਉਹਨਾਂ ਨੇ, ਤਾਂ ਹੁਣ ਹਰਪਾਲ ਹੈ ਜੋ ਪਿਆਰ ਨਾਲ ਆਪਣੇ ਮਾਪਿਆਂ ਨੂੰ ਪੁੱਛਦਾ ਆ ਕਿ ਮੈਂ ਤੁਹਾਡੇ ਲਈ ਲੱਸੀ ਬਣਾਵਾਂ, ਤੁਸੀਂ ਲੱਸੀ ਪੀਓਗੇ? ਤਾਂ ਹੁਣ ਉਹਦੇ ਮਾਪਿਓ ਖੁਸ਼ ਹੁੰਦੇ ਆ ਉਸ ਟਾਈਮ, ਤਾਂ ਉਹ ਕਹਿੰਦੇ ਆ ਕਿ ਹਾਂ ਕਿਉਂ ਨਹੀਂ, ਜੇ ਤੂੰ ਆਪਣੇ ਹੱਥਾਂ ਨਾਲ ਪਿਆਏਂਗਾ ਤਾਂ ਅਸੀਂ ਜ਼ਰੂਰ ਪੀਵਾਂਗੇ। ਹੁਣ ਉਹ ਕੀ ਕਰਦਾ ਆ, ਜਦੋਂ ਲੱਸੀ ਬਣਾਉਂਦਾ ਆ ਤਾਂ ਲੱਸੀ ਦੇ ਵਿੱਚ ਉਹ ਨਸ਼ੇ ਦੀਆਂ ਗੋਲੀਆਂ ਮਿਲਾ ਲੈਂਦਾ ਆ, ਜਿਹਦੇ ਕਰਕੇ ਆ ਉਹਦੇ ਮਾਂ-ਪਿਓ ਉਹ ਲੱਸੀ ਪੀਣ ਤੋਂ ਬਾਅਦ ਜੋ ਬੇਹੋਸ਼ ਹੋ ਜਾਂਦੇ ਆ। ਹੁਣ ਜਦੋਂ ਥੋੜ੍ਹੀ ਦੇਰ ਬਾਅਦ ਉਹਨਾਂ ਦੇ ਕਮਰੇ 'ਚ ਜਾ ਕੇ ਵੇਖਦਾ ਆ ਤਾਂ ਉਹ ਗਹਿਰੀ ਨੀਂਦ ਦੇ ਵਿੱਚ ਸੁੱਤੇ ਪਏ ਹੁੰਦੇ ਆ। ਤਾਂ ਹੁਣ ਇੱਥੇ ਹਰਪਾਲ ਕੀ ਕਰਦਾ ਆ, ਦੂਜੇ ਰੂਮ ਦੇ ਵਿੱਚ ਜਾਂਦਾ ਆ, ਉੱਥੋਂ ਇੱਕ ਰੋਡ ਕੱਢ ਕੇ ਲਿਆਉਂਦਾ ਆ। ਹੁਣ ਉਹ ਲਿਆਉਣ ਤੋਂ ਬਾਅਦ ਹੈ ਜੋ ਸਭ ਤੋਂ ਪਹਿਲਾਂ ਆਪਣੀ ਮਾਂ ਦੇ ਸਿਰ 'ਤੇ ਵਾਰ ਕਰਦਾ ਆ।
ਹਾਲਾਂਕਿ ਉਹਦੀ ਮਾਂ ਇੱਕੋ ਵਾਰ ਨਾਲ ਹੀ ਮਰ ਜਾਂਦੀ ਹੈ, ਪਰ ਉਹ ਆਪਣੀ ਮਾਂ ਤੇ ਲਗਾਤਾਰ 12 ਵਾਰ ਕਰਦਾ ਆ, ਔਰ ਉਹ ਵੀ ਇੰਨੀ ਬੇਰਹਿਮੀ ਦੇ ਨਾਲ। ਹੁਣ ਉਸ ਤੋਂ ਬਾਅਦ ਉਹੀ ਰੋਡ ਦੇ ਨਾਲ ਉਹ ਆਪਣੇ ਪਿਤਾ ਤੇ ਵਾਰ ਕਰਦਾ ਆ ਤੇ ਹੁਣ ਉਹਨਾਂ ਨੂੰ ਵੀ ਜਦੋਂ ਖਤਮ ਕਰ ਦਿੰਦਾ ਆ, ਤਾਂ ਫਿਰ ਉਹ ਥੋੜ੍ਹੀ ਦੇਰ ਉਹਨਾਂ ਦੇ ਕੋਲ ਬੈਠਦਾ ਆ। ਕੋਲ ਬੈਠਣ ਤੋਂ ਬਾਅਦ ਕਹਿੰਦਾ ਆ ਕਿ ਹੁਣ ਤੁਸੀਂ ਰੌਲਾ ਪਾਓ, ਹੁਣ ਮੈਨੂੰ ਬੁਰਾ ਭਲਾ ਕਹੋ ਕਿ ਮੈਂ ਠੀਕ ਨਹੀਂ, ਮੈਂ ਨਿਕੰਮਾ ਆ, ਮੈਂ ਕੁਝ ਕਰ ਨਹੀਂ ਸਕਦਾ। ਹੁਣ ਇਸ ਤੋਂ ਬਾਅਦ ਉਹ ਕੀ ਕਰਦਾ ਆ, ਜਿੰਨੇ ਵੀ ਉਹਨਾਂ ਦੇ ਘਰ ਦੇ ਵਿੱਚ ਕੱਪੜੇ ਹੁੰਦੇ ਆ, ਉਹਨਾਂ ਦੀ ਅਲਮਾਰੀਆਂ ਦੇ ਵਿੱਚ ਪਏ ਹੋਏ ਹੁੰਦੇ ਆ, ਉਹਨਾਂ ਨੂੰ ਕੱਢ ਕੇ ਜਿੱਥੇ ਉਹਨਾਂ ਦੇ ਮਾਂ-ਪਿਓ ਦੀਆਂ ਮ੍ਰਿਤਕ ਦੇਹਾਂ ਪਈਆਂ ਸੀਗੀਆਂ, ਉਹਨਾਂ ਦੇ ਉੱਪਰ ਸੱਟਦਾ ਆ ਤੇ ਸਾਰੇ ਕੱਪੜੇ ਉੱਥੇ ਸੱਟਣ ਤੋਂ ਬਾਅਦ ਆ ਉਹ ਉੱਥੇ ਅੱਗ ਲਾ ਦਿੰਦਾ ਆ। ਤੇ ਇਸ ਤੋਂ ਬਾਅਦ ਦੂਸਰੇ ਰੂਮ 'ਚ ਜਾ ਕੇ ਜਿੱਥੇ ਵੀ ਕੋਈ ਉਹਨਾਂ ਦੇ ਘਰ 'ਚ ਸੋਨਾ ਪਿਆ ਸੀਗਾ, ਪੈਸੇ ਪਏ ਸੀਗੇ, ਉਹਨਾਂ ਸਾਰਿਆਂ ਨੂੰ ਇੱਧਰ ਉੱਧਰ ਸੁੱਟ ਦਿੰਦਾ ਆ, ਕਿਉਂਕਿ ਉਹਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਉਹ ਇਸ ਤੋਂ ਬਾਅਦ ਹੁਣ ਕੀ ਕਰੇ। ਤਾਂ ਹੁਣ ਉਹਨੇ ਐਵੇਂ ਦਾ ਸੀਨ ਹੈ ਜੋ ਕ੍ਰੀਏਟ ਕਰਨਾ ਸੀਗਾ ਜਿਹਦੇ ਕਰਕੇ ਲੱਗੇ ਕਿ ਇਹ ਇੱਥੇ ਬਦਮਾਸ਼ ਆਏ ਸੀਗੇ, ਉਹ ਚੋਰੀ ਕਰਨ ਦੇ ਇਰਾਦੇ ਨਾਲ ਆਏ ਸੀਗੇ, ਤਾਂ ਉਹਨਾਂ ਨੇ ਕਾਹਲੀ ਕਾਹਲੀ 'ਚ ਇਹ ਸਭ ਕੁਝ ਕੀਤਾ ਆ। ਹੁਣ ਇਸ ਤੋਂ ਬਾਅਦ ਜਦੋਂ ਉੱਥੇ ਕੱਪੜੇ ਸੁੱਟਦਾ ਆ, ਅੱਗ ਲਾਉਂਦਾ ਆ, ਅੱਗ ਲਾਉਣ ਤੋਂ ਬਾਅਦ ਉਹ ਥੋੜ੍ਹੀ ਦੇਰ ਉੱਥੇ ਹੀ ਖਲੋ ਕੇ ਹੈ ਜੋ ਵੇਟ ਕਰਦਾ ਆ। ਜਦੋਂ ਉਹਨੂੰ ਪਤਾ ਲੱਗਦਾ ਹੈ ਕਿ ਅੱਗ ਹੁਣ ਕਾਫੀ ਦੇਰ ਤੋਂ ਲੱਗੀ ਹੋਈ ਹੈ ਤੇ ਹੁਣ ਇਹਨਾਂ ਦੇ ਪੱਲੇ ਕੁਝ ਨਹੀਂ ਰਿਹਾ ਹੋਣਾ, ਉਸ ਤੋਂ ਬਾਅਦ ਉਹ ਆਪਣੇ ਚਾਚੇ ਦੇ, ਆਪਣੇ ਤਾਏ ਦੇ ਘਰ ਜਾਂਦਾ ਆ ਕੰਧ ਟੱਪ ਕੇ, ਤੇ ਉਹਨਾਂ ਦੇ ਘਰ 'ਚ ਜਾ ਕੇ ਉਹਨਾਂ ਨੂੰ ਜਗਾਉਂਦਾ ਆ। ਤਾਂ ਫਿਰ ਉਹੀ ਸਭ ਕੁਝ ਜੋ ਅਸੀਂ ਤੁਹਾਨੂੰ ਇਸ ਕਹਾਣੀ ਦੀ ਸ਼ੁਰੂਆਤ 'ਚ ਦੱਸਿਆ ਆ ਕਿ ਕਿੱਦਾਂ ਉਹਦਾ ਚਾਚਾ ਰੌਲਾ ਪਾਉਂਦਾ ਆ, ਉਸ ਤੋਂ ਬਾਅਦ ਸਾਰੇ ਉਹਨਾਂ ਦੇ ਘਰ 'ਚ ਇਕੱਠੇ ਹੁੰਦੇ ਆ, ਅੱਗ ਬੁਝਾਈ ਜਾਂਦੀ ਹੈ। ਪਰ ਉਹਨਾਂ ਦੇ ਜਿਹੜਾ ਮਾਂ ਪਿਓ ਹੁੰਦੇ ਆ ਉਸ ਬੱਚੇ ਦੇ, ਹਰਪਾਲ ਦੇ, ਉਹ 90% ਤੱਕ ਜਲ ਚੁੱਕੇ ਸੀਗੇ, ਉਹਨਾਂ ਦੇ ਪੱਲੇ ਹੁਣ ਕੁਝ ਨਹੀਂ ਸੀ ਰਿਹਾ। ਤਾਂ ਹੁਣ ਇਹ ਸਭ ਕੁਝ ਸੁਣਨ ਤੋਂ ਬਾਅਦ ਸਾਰੇ ਹੈਰਾਨ ਸੀ ਕਿ ਇੱਕ ਛੋਟੀ ਜਿਹੀ ਗੱਲ ਪਿੱਛੇ ਇੱਕ ਲੜਕੇ ਨੇ ਐਡੀ ਵੱਡੀ ਘਟਨਾ ਨੂੰ ਅੰਜਾਮ ਦੇ ਦਿੱਤਾ। ਹਾਲਾਂਕਿ ਉਹਦੇ ਸੱਕੇ ਮਾਂ ਪਿਓ ਸੀਗੇ, ਉਹ ਐਵੇਂ ਕਿਵੇਂ ਕਰ ਸਕਦਾ ਸੀਗਾ ਉਹਨਾਂ ਦੇ ਨਾਲ। ਹਾਂ, ਘਰ 'ਚ ਛੋਟੇ-ਮੋਟੇ ਲੜਾਈ ਝਗੜੇ ਹੁੰਦੇ ਰਹਿੰਦੇ ਆ, ਪਰ ਉਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਨੂੰ ਜਾਨੋਂ ਹੀ ਮਾਰ ਦਿਓ, ਉਹ ਵੀ ਜੋ ਤੁਹਾਨੂੰ ਇਸ ਦੁਨੀਆ ਵਿੱਚ ਲੈ ਕੇ ਆਏ। ਬਹੁਤ ਹੀ ਸ਼ਰਮਨਾਕ ਗੱਲ ਸੀਗੀ ਇਹ ਕਿ ਅਸੀਂ ਕੁਝ ਦਿਨਾਂ ਦੇ ਪਿਆਰ ਲਈ ਅਸੀਂ ਆਪਣੇ ਮਾਂ-ਪਿਓ ਦਾ ਪਿਆਰ, ਉਹਨਾਂ ਨੇ ਜੋ ਵੀ ਸਾਡੇ ਲਈ ਕੀਤਾ, ਉਹ ਸਭ ਕੁਝ ਅਸੀਂ ਭੁੱਲ ਜਾਂਦੇ ਹਾਂ। ਤੇ ਇਹ ਸਭ ਕੁਝ ਸੁਣਨ ਤੋਂ ਬਾਅਦ ਹੁਣ ਸਾਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਹੁਣ ਸਾਰੇ ਹੈਰਾਨ ਸੀਗੇ ਕਿ ਇੰਨਾ ਭੋਲਾ ਭਾਲਾ ਦਿਖਣ ਵਾਲਾ ਲੜਕਾ ਦੋ ਦੋ ਕਤਲ ਕਰੇਗਾ, ਇਹਦੇ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਪੁਲਿਸ ਇਹਨੂੰ ਗ੍ਰਿਫਤਾਰ ਕਰ ਲਿਆ ਆ ਤੇ ਇਹਦੇ ਉੱਤੇ ਹੁਣ ਮੁਕੱਦਮਾ ਚੱਲ ਰਿਹਾ ਆ ਤੇ ਵੇਖਣ ਵਾਲੀ ਗੱਲ ਹੋਏਗੀ ਕਿ ਇਹਨੂੰ ਕੀ ਸਜ਼ਾ ਮਿਲਦੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਸ ਲੜਕੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਤੇ ਇਹ ਸੀਗੀ ਅੱਜ ਦੀ ਕਹਾਣੀ। ਅਗਰ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਜਾਂ ਇਸ ਕਹਾਣੀ ਲਈ ਕੁਝ ਕਹਿਣਾ ਚਾਹੁੰਦੇ ਹੋ ਤਾਂ ਪਲੀਜ਼ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।